ਬੜੀ ਖੁਸ਼ੀ ਦੀ ਗੱਲ ਹੈ ਵੀ ਇਹ ਗਜਨੀਪੁਰ ਸਾਹਿਬ ਦਾ ਪਿਆਰ ਆ ਜਿਹੜਾ ਲੋਕ ਇੰਨਾ ਲੰਮਾ ਸਮਾਂ ਇੰਤਜ਼ਾਰ ਕਰਦੇ ਰਹੇ ਨੇ। ਔਰ ਮੈਂ ਮੈਂ ਮਾਫੀ ਵੀ ਮੰਗਦਾ ਕਿਉਂਕਿ ਦਿੱਤੇ ਹੋਏ ਸਮੇਂ ਤੋਂ ਮੈਂ ਕਾਫੀ ਲੇਟ ਸਾਂ, ਪਰ ਫਿਰ ਮੇਰਾ ਜਦੋਂ ਠਾਠਾ ਮਾਰਦਾ ਇਕੱਠ ਵੇਖਿਆ ਤੇ ਰੂਹ ਫਿਰ ਖੁਸ਼ ਹੋ ਗਈ ਵੀ ਇਹ ਇੰਨਾ ਲੰਮਾ ਸਮਾਂ ਉਹ ਲੋਕ ਇੰਤਜ਼ਾਰ ਕਰਦੇ ਨੇ ਜਿਨ੍ਹਾਂ ਨੇ ਇਨਕਲਾਬ ਔਰ ਜਿਨ੍ਹਾਂ ਦੇ ਮਨ ਦੇ ਅੰਦਰ ਇੱਕ ਤਮੰਨਾ ਹੁੰਦੀ ਆ ਵੀ ਆਪਾਂ ਇਸ ਵਾਰ ਜਿਹੜਾ ਮੌਕਾ ਹੈ, ਇਸ ਵਾਰ ਜਿਹੜਾ ਇਹ ਹੱਥੋਂ ਜਿਹੜਾ ਜਾਣ ਨਹੀਂ ਦੇਣਾ। ਮੈਂ ਇਹ ਪੁੱਛਣਾ ਚਾਹੁੰਦਾ, ਖਜ਼ਾਨਾ ਤੇ ਤੁਸੀਂ ਖਾਲੀ ਕਰਤਾ, ਉਹ ਤੁਹਾਡਾ ਮੰਤਰੀ ਆਪ ਕਹੀ ਜਾਂਦਾ, ਛੱਡ ਕੇ ਕੀ ਗਏ ਹੋ ਤੁਸੀਂ? ਅਸੀਂ ਤਾਂ ਜਦੋਂ ਤੇ ਆਏ ਆ ਤੁਹਾਡੇ ਉਹ ਕਹਿੰਦੇ ਹੁੰਦੇ ਨਾ, ਜਿੰਨੇ ਕੰਮ ਉਲਝਾਏ ਹੋਏ ਉਹਨਾਂ ਨੂੰ ਸਿੱਧੇ ਕਰਨ ਦੇ ਆ। ਹੁਣ ਆਸਤੇ ਆਸਤੇ ਐਸਾ ਲੇਹ ਤੇ ਲੈ ਕੇ ਆਵਾਂਗੇ, ਮੈਂ ਕਹਿੰਦਾ ਲੋਕ ਆਪ ਕਹਿਣਗੇ ਵੀ ਵਾਕਿਆ ਹੀ ਕੰਮ ਹੋ ਰਿਹਾ ਜੀ। ਸਭ ਜੀ ਜੀ ਇਹੋ ਗੱਲ ਬਟਾਲੇ 'ਚ ਵੀ ਇਹ ਕਹਿੰਦੇ ਸੀ, ਬਾਕੀ ਦੇ ਵੀ ਕਾਂਗਰਸ ਕਹਿੰਦੀ, ਬੀਜੇਪੀ ਕਹਿੰਦੇ, ਉਹ ਤੇ ਲੋਕਾਂ ਨੇ ਮੁਕਾਬਲਾ ਕਰਨਾ। ਇਹ ਕੌਣ ਹੁੰਦੇ? ਠੀਕ ਹੈ ਨਾ, ਇਹ ਕੌਣ ਹੁੰਦੇ ਨੇ ਮੁਕਾਬਲਾ ਡਿਸਾਈਡ ਕਰਨ ਵਾਲੇ? ਲੋਕ ਡਿਸਾਈਡ ਕਰਦੇ ਹੁੰਦੇ ਨੇ। ਪਰ ਜਿਹੜਾ ਹੰਕਾਰ ਹੁੰਦਾ ਹੈ ਨਾ, ਹੰਕਾਰ ਜਿਹੜਾ ਇਹ ਲੋਕ ਜਦੋਂ ਕੱਢਦੇ ਪਤਾ ਨਹੀਂ ਲੱਗਦਾ। ਨਹੀਂ ਆਮ ਆਦਮੀ ਪਾਰਟੀ ਦਾ ਹੁਣ ਸਾਡੇ ਵਰਗੇ ਨਿਮਾਣਿਆਂ ਨੇ ਐਮਸੀ ਬਣਨ ਦਾ ਨਹੀਂ ਕਦੀ ਸੋਚਿਆ, ਐਮਐਲਏ ਦੀ ਟਿਕਟ ਮਿਲ ਗਈ, ਲੋਕਾਂ ਨੇ ਐਮਐਲਏ ਬਣਾ ਦਿੱਤਾ। ਅੱਜ ਐਮਪੀ ਦੀ ਟਿਕਟ ਮਿਲ ਗਈ। ਤੁਹਾਡਾ ਪਿਆਰ ਸਾਰਿਆਂ ਦਾ ਵੇਖ ਕੇ, ਇੱਕ ਵੱਖਰੀ ਮਾਹੌਲ ਵੇਖ ਕੇ, ਕਿਉਂਕਿ ਲੋਕ ਵੋਟਾਂ, ਵੋਟ ਦਾ ਮਤਲਬ ਕੀ ਹੈ? ਮਤਦਾਨ, ਮਤ ਦਾ ਦਾਨ। ਇਹਨਾਂ ਦਾ ਖਜ਼ਾਨਾ ਮੰਤਰੀ ਤੇ ਇੱਕੋ ਗੱਲ ਕਹਿੰਦਾ ਰਿਹਾ ਹਰ ਵਾਰੀ, ਜਦੋਂ ਗੱਲ ਪੈਸੇ ਦੀ ਆਉਣੀ ਉਹਨੇ ਇੱਕੋ ਗੱਲ ਕਹਿਣੀ, ਖਜ਼ਾਨਾ ਖਾਲੀ ਹੈ। ਦੱਸਣਾ ਚਾਹੁੰਦਾ ਇਹਨਾਂ ਦਾ ਮਿਹਨਤ ਕਰਨ ਦਾ ਤਰੀਕਾ, ਮਿਹਨਤ ਕਰਨ ਦਾ ਸਲੀਕਾ ਬਹੁਤ ਵਧੀਆ ਔਰ ਲੋਕਾਂ ਦੇ ਨਾਲ ਰਹਿੰਦੇ ਨੇ ਔਰ ਲੋਕਾਂ ਦੇ ਹਰ ਸੁੱਖ ਦੁੱਖ ਦੇ ਵਿੱਚ ਸਹਾਇਕ ਹੁੰਦੇ ਨੇ। ਅੱਜ ਪਾਰਟੀ ਜੁਆਇਨ ਕੀਤੀ ਔਰ ਇਹਨਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਵੇਖ ਕੇ ਮੈਨੂੰ ਇੰਨਾ ਪਤਾ ਵੀ ਆਉਣ ਵਾਲਾ ਸਮਾਂ ਜਿਹੜਾ ਬਾਖੂਬ ਹੋ। ਨੌਜਵਾਨ ਪੀੜ੍ਹੀ ਨੂੰ ਇਹੋ ਮੈਸੇਜ ਹੈ ਵੀ ਭਰਾਓ, ਅਸੀਂ ਵੀ ਆਮ ਘਰਾਂ 'ਚ ਉੱਠੇ ਹਾਂ, ਅੱਜ ਇਸ ਮਕਾਮ ਤੇ ਪਹੁੰਚੇ ਹਾਂ, ਮਿਹਨਤ ਕੀਤੀ ਆ, ਤਗੜੇ ਹੋ ਕੇ ਮਿਹਨਤ ਕਰੋ। ਇਹ ਆਮ ਆਦਮੀ ਪਾਰਟੀ ਹੈ, ਤੁਹਾਡੀ ਮਿਹਨਤ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਊਗਾ, ਇਹ ਸਾਡੀ ਗੱਲ।
ਜੀ ਅੱਜ ਪਿੰਡ ਗਜਨੀਪੁਰ ਵਿੱਚ ਪਹੁੰਚੇ ਨੇ ਸਰਦਾਰ ਹਰਦਿਆਲ ਸਿੰਘ ਗਜਨੀਪੁਰ, ਜਿਹੜੇ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਹਾਜ਼ਰੀ ਵਿੱਚ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ, ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ। ਆਮ ਆਦਮੀ ਪਰਿਵਾਰ ਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਲੋਕ ਅੱਜ ਇੱਥੇ ਸ਼ਾਮਲ ਹੋਏ ਨੇ। ਸੋ ਸੈਰੀ ਕਲਸੀ ਜੀ ਵੀ ਆ ਗਏ ਨੇ। ਲੋਕਾਂ ਦਾ ਕਾਫੀ ਜਮਾਵੜਾ ਸੀ, ਲੋਕ ਕਾਫੀ ਦੇਰ ਤੱਕ ਇੰਤਜ਼ਾਰ ਕੀਤਾ, ਲੋਕ ਅਜੇ ਵੀ ਬੈਠੇ ਨੇ। ਸੋ ਮੇਰੇ ਵੀ ਅੱਗੇ ਪ੍ਰੋਗਰਾਮ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਅੱਜ ਦੀ ਰੈਲੀ ਤੇ ਪਹਿਲਾਂ ਤਾਂ ਮੈਂ ਸਾਰੇ ਚੈਨਲਾਂ ਦਾ, ਸਾਰੀ ਪ੍ਰੈਸ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ। ਇਹ ਹੈ ਗੁਰਦਾਸਪੁਰ ਜਿਹੜਾ ਮੇਰੇ।
ਫੈਸਲੇ ਲੈਣੇ ਜਿਹੜੇ ਆ ਨਾ, ਇਹ ਮੈਂ ਕਦੀ ਕਿਸੇ ਤੋਂ ਪੁੱਛ ਕੇ ਨਹੀਂ ਲਏ, ਮੈਂ ਉਸ ਅਕਾਲ ਪੁਰਖ ਤੋਂ ਡਰ ਕੇ ਲੈਣਾ। ਜਿੱਦਣ ਮੈਂ ਪੀਪੀ 'ਚ ਗਿਆ, ਉਦਣ ਵੀ ਮੇਰੇ ਆਲੇ ਦੁਆਲੇ ਬਲਾਵਾਂ ਹੀ ਸੀਗੀਆਂ, ਤੇ ਮੈਂ ਕਿਸੇ ਦੀ ਪਰਵਾਹ ਨਹੀਂ ਕੀਤੀ ਅਕਾਲੀ ਦਲ ਦੇ ਲੀਡਰਾਂ ਦੀ। ਤੇ ਮੈਂ ਪੀਪੀ ਜੁਆਇਨ ਕਰਕੇ ਤੇ ਪਹਿਲੀ ਵਾਰ ਮਨਪ੍ਰੀਤ ਸਿੰਘ ਬਾਦਲ ਨੂੰ ਜ਼ਿਲ੍ਹੇ 'ਚ ਲਿਆਂਦਾ ਸੀਗਾ, ਤੇ ਉਹ 'ਚ ਤੁਸੀਂ ਸਾਰੇ ਹੀ ਮੇਰਾ ਯੋਗਦਾਨ ਵੇਖਿਆ। ਆਰ ਭਗਵੰਤ ਸਿੰਘ ਜੀ ਮਾਨ, ਅਸਾਂ ਇਕੱਠਿਆਂ ਕੰਮ ਕੀਤਾ ਪਾਰਟੀ 'ਚ। ਜਿਹੜਾ ਮੈਂ ਆਮ ਆਦਮੀ 'ਚ ਆਇਆ, ਇਹੋ ਹੀ ਸੋਚ ਤੇ ਸਾਡੀ ਪੀਪੀ ਵਾਲਿਆਂ ਦੀ ਸੀ, ਪਰ ਮੇਰੇ ਦੋਸਤ ਮਿੱਤਰ ਐਮਐਲਏ ਵਜ਼ੀਰ ਨੇ ਇੱਥੇ, ਉਹਨਾਂ ਨੇ ਵੀ ਇਸ ਗੱਲ ਤੇ ਮਿਹਨਤ ਕੀਤੀ ਸੀ ਵੀ ਆਪਾਂ ਚੰਗੇ ਕੰਮਾਂ ਲਈ ਤੁਰੇ ਸਾਂ ਤੇ ਉਸੇ ਗੱਲ ਨੂੰ ਅਡਾਪਟ ਕਰੀਏ। ਉਹ ਮੈਂ ਇਸ ਕਰਕੇ ਆਮ ਆਦਮੀ 'ਚ ਸ਼ੈਰੀ ਕਲਸੀ ਜੀ ਨੇ, ਰਮਨ ਬਹਿਲ ਜੀ ਆ ਪ੍ਰਧਾਨ ਸਾਹਿਬ ਨੇ। ਮੈਨੂੰ ਕੰਮ ਕਰਨ ਦਾ ਸ਼ੌਕ ਹੈ, ਮੈਨੂੰ ਕਿਸੇ ਚੈੱਕ ਦੀ ਲੋੜ ਨਹੀਂ, ਮੈਨੂੰ ਉਹਦੀ ਲੋੜ ਆ ਉਸ ਲਈ। ਤੇ ਇਹ ਹਰਦਿਆਲ ਸਿੰਘ ਗਜਨੀਪੁਰ ਹੈ, ਚ ਆਪਣੇ 'ਚ ਜਾਨ ਹੈ।
ਜਥੇਦਾਰ ਜੀ, ਜਿੱਦਾਂ ਤੁਸੀਂ ਕਿਹਾ ਕਿ ਆਪਾਂ ਤੀਲਾ ਤੀਲਾ ਕਰਕੇ ਇਕੱਠੇ ਕੀਤੇ, ਅੱਜ ਸ਼ੈਰੀ ਕਲਸੀ ਨੂੰ ਕਹਿ ਰਹੀ ਕਿ ਉਹਨਾਂ ਦਾ ਪਿਆਰ ਕਿਦਾਂ ਦਾ ਝਲਕਦਾ ਅੱਜ ਨਜ਼ਰ ਆਇਆ?
ਤੇ ਤੁਹਾਨੂੰ ਛੋਟੇ ਵੀਰ ਮੇਰੇ ਪਿਆਰ ਦਾ ਤਾਂ ਬਹੁਤ ਚੰਗੀ ਤਰ੍ਹਾਂ ਪਤਾ, ਮੈਂ ਜਿਹਦੇ ਨਾਲ ਖਲੋਣਾ ਮੈਂ ਬੇਈਮਾਨੀ ਨਾਲ ਨਹੀਂ ਖਲੋ ਸਕਦਾ। ਪੈਸਾ ਮੇਰੇ ਕੋਲ ਹੈ ਨਹੀਂ, ਮੈਂ ਪੈਸੇ 'ਚ ਗਰੀਬ ਹਾਂ, ਬਹੁਤ ਗਰੀਬ ਹਾਂ। ਇੱਥੇ ਮੈਂ ਨਾਂ ਨਹੀਂ ਲੈਣਾ, ਪਰ ਤਿੰਨਾਂ ਹੀ ਪਾਰਟੀਆਂ ਦੇ ਜਿਹੜੇ ਰਾਜਨੀਤਿਕ ਲੋਕ ਨੇ ਨਾ, ਉਹ ਪੈਸੇ 'ਚ ਬੜੇ ਅਮੀਰ ਆ, ਕਿਉਂ ਨਾ ਇਕੱਠੇ ਕੀਤੇ ਹੋਏ ਨੇ, ਤੇ ਦਸ ਲੋਕਾਂ 'ਚ ਅਮੀਰ ਆ। ਮੈਨੂੰ ਸ਼ਕਤੀ ਦਿੰਦੇ ਨੇ ਗੁਰੂ ਸਾਹਿਬ ਤੇ ਮੈਂ ਤਾਂ ਅਮੀਰ ਹਾਂ। ਉਹਨਾਂ ਪਾਰਟੀਆਂ 'ਚ ਵੀ ਨਹੀਂ ਅੱਗੇ ਲੰਘਣ ਦਿੰਦੇ, ਉਹ ਵੀ ਤੇ ਮੈਂ ਧੌਣ ਭੰਨ ਕੇ ਇੱਥੋਂ ਸੌ ਸੌ ਗੱਡੀ ਤੋਰਦਾ ਰਿਹਾ। ਮੈਂ ਅਪੀਲ ਕਰਾਂਗਾ ਵੋਟਰਾਂ ਨੂੰ ਭਾਈ ਆਹ ਜਿਹੜੇ ਪੰਦਰਾਂ ਜਾਂ ਵੀਹ ਦਿਨ ਨੇ, ਮਤਲਬ ਲਗਭਗ ਤੇਰਾਂ ਚੌਦਾਂ ਦਿਨ ਨੇ, ਉਹ ਮੈਂ ਵੋਟਰਾਂ ਨੂੰ ਕਹਾਂਗਾ ਭਈ ਅੱਗੇ ਜੱਟਾਂ ਜ਼ਿਮੀਂਦਾਰ ਜ਼ਿਮੀਂਦਾਰਾਂ 'ਚ ਹਰ ਕੋਈ ਆ ਜਾਂਦਾ, ਅੱਧੀ ਰਾਤ ਨੂੰ ਸਿਆਲ 'ਚ ਕਿਆਰਾ ਭਰਨ ਜਾਣਾ ਤੇ ਪਾਣੀ ਕਿਆਰੇ ਦੇ ਉਰਾ ਹੀ ਹੋਣਾ ਤੇ ਸੁੱਕ ਜਾਣਾ, ਬੱਤੀ ਬੰਦ।
ਮੈਂ ਇੱਕ ਗੱਲ ਕਵਾਂਗਾ।